ਸਤਿ ਸ੍ਰੀ ਅਕਾਲ ਪੰਜਾਬੀ ਵੀਰੋ, ਕਿਵੇਂ ਹੋ? ਤੇ ਟੈਂਕੀ ਅੱਜ ਪਹਿਲਾਂ ਮੈਂ ਚੰਗੀ ਤਰ੍ਹਾਂ ਧੋਤੀ ਦਿਨੇ ਮੋਟਰਸਾਈਕਲ ਦੀ, ਧੋ ਕੇ ਤੇ ਟੂਟੀ ਫਿੱਟ ਕਰਤੀ। ਫਿੱਟ ਕਰਕੇ ਤੇਲ ਪਾਤਾ ਤੇ ਪੈਟਰੋਲ ਪਾ ਕੇ ਟੂਟੀ ਚਲਾ ਕੇ ਦੇਖੀ, ਤੇਲ ਸਾਫ਼ ਆ ਰਿਹਾ, ਬਿਲਕੁਲ ਸਾਫ਼ ਆ ਰਿਹਾ। ਤੇ ਮੈਂ ਸੋਚ ਰਿਹਾ ਹੁਣ ਮੋਟਰਸਾਈਕਲ ਵੀ ਮਾੜਾ ਜਿਹਾ ਸਾਫ਼ ਕਰ ਦਈਏ। ਹਾਂਜੀ, ਧੋ ਰਿਹਾ ਮੋਟਰਸਾਈਕਲ। ਪਹਿਲਾਂ ਧੋਤਾ ਹੋਇਆ ਸੀ, ਮੀਂਹ 'ਚ ਖੜ੍ਹਾ ਸੀ, ਸਾਫ਼ ਹੋ ਗਿਆ ਸੀਗਾ। ਬਸ ਮਾੜਾ ਜਿਹਾ ਪਾਣੀ ਮਿੱਟੀ ਮੁੱਟੀ ਜਿਹੀ ਲਾ ਕੇ ਬਸ ਕੱਪੜਾ ਫੇਰ ਦੇਣਾ ਤੇ ਕੱਪੜਾ ਫੇਰ ਕੇ ਚੰਗੀ ਤਰ੍ਹਾਂ ਪਹਿਲਾਂ ਉਹਦੀ ਟੈਂਕੀ ਰੱਖੀਏ। ਟੈਂਕੀ ਰੱਖ ਕੇ ਟੈਂਕੀ ਚੱਕ ਕੇ ਲਿਆਈਏ, ਟੈਂਕੀ ਜਿਹੜੀ ਮਸਾਂ ਹੀ ਠੀਕ ਹੋਈ ਆ। ਕਈ ਜਗ੍ਹਾ ਮੈਂ ਪਤਾ ਵੀ ਕੀਤਾ, ਮਿਲੀ ਨਹੀਂ ਟੈਂਕੀ ਇਹਦੀ ਪਲਸਰ ਦੀ। ਤੇ ਹੁਣ ਟੈਂਕੀ ਸੈੱਟ ਕਰ ਦਈਏ ਤੁਹਾਡੇ ਸਾਹਮਣੇ। ਹੁਣ ਮੋਟਰਸਾਈਕਲ ਸੈੱਟ ਕਰਕੇ ਚਲਾ ਕੇ ਦੇਖਦੇ ਹਾਂ ਬਈ ਫਾਇਦਾ ਹੋਇਆ ਕਿ ਨਹੀਂ ਹੋਇਆ। ਤੇ ਇਹਦਾ ਨਟ ਨੁਟ ਚੰਗੀ ਤਰ੍ਹਾਂ, ਤਾਰ ਜਿਹੀ ਲਾਉਣੀ ਹੁੰਦੀ ਹੈ ਇੱਕ, ਜਿਹਦੇ ਨਾਲ ਮੋਟਰਸਾਈਕਲ ਚਾਰਜ ਹੁੰਦੀਆਂ ਨੇ ਇਹਦੀ ਬੈਟਰੀ ਬੂਟਰੀ। ਤੇ ਨਟ ਜਿਹਾ ਲਾਉਣਾ ਪੈਂਦਾ। ਅੱਧਾ ਮੋਟਰਸਾਈਕਲ ਤਾਂ ਮੈਂ ਸਿੱਖ ਗਿਆ ਬਣਾਉਣਾ ਤੇ ਥੋੜ੍ਹਾ ਬਹੁਤ ਰਹਿ ਗਿਆ, ਉਹ ਵੀ ਸਿੱਖ ਲਾਂਗੇ। ਅੱਜ ਕੱਲ੍ਹ YouTube 'ਤੇ ਸਾਰਾ ਕੁਛ ਸਿੱਖਿਆ ਜਾਂਦਾ। ਮੈਂ ਕਹਿੰਦਾ ਮੋਟਰਸਾਈਕਲ ਦੀ ਦੁਕਾਨ ਹੀ ਖੋਲ੍ਹ ਲਈਏ। ਤੇ ਟੈਂਕੀ ਲਾ ਲਈ, ਨਟ ਕੱਸ ਦਈਏ ਚੰਗੀ ਤਰ੍ਹਾਂ। ਫਿਰ ਉਹਦੇ ਬਾਅਦ ਪੈਟਰੋਲ ਵਾਲਾ ਪੈਪ ਲਾ ਦਈਏ ਚੰਗੀ ਤਰ੍ਹਾਂ। ਪੈਪ ਕੱਸ ਕੇ ਆਹ ਹੁਣ ਟੈਂਕੀ ਦਾ ਨਟ ਇਹ ਹੈ ਇੱਕ, ਬਈ ਹਿੱਲੇ ਨਾ ਟੈਂਕੀ। ਇਹ ਕੱਸ ਦਈਏ, ਕੱਸ ਕੇ ਕੱਸਤਾ। ਚਲੋ ਬਈ, ਚੰਗੀ ਤਰ੍ਹਾਂ ਕੱਸਤਾ, ਇਹਦੇ ਨਾਲ ਟੈਂਕੀ ਹਿੱਲੂ ਨਹੀਂ ਅਤੇ ਮੂਹਰੇ ਆਪਦੀ ਜਗ੍ਹਾ ਸੈੱਟ ਬੈਠ ਗਈ। ਅਤੇ ਹੁਣ ਇਹਦਾ ਪੈਪ ਲਾ ਦਈਏ ਪੈਟਰੋਲ ਵਾਲਾ ਅਤੇ ਔਨ ਕਰ ਦਈਏ। ਅਤੇ ਪੈਪ ਲਾ ਕੇ ਹੁਣ ਸੀਟ ਚੱਕ ਲਈਏ, ਧੋਤੀ ਪਈ ਹੈ, ਧੋ ਕੇ ਲਾ ਦਈਏ। ਪਹਿਲਾਂ ਮੈਂ ਵੀਡੀਓ ਬਣਾਉਣੀ ਭੁੱਲ ਗਿਆ ਸੀ, ਫਿਰ ਸੋਚਿਆ ਵੀ ਚੱਲ ਵਿੱਚ ਵਿਚਾਲੇ ਯਾਦ ਆ ਗਿਆ, ਫਿਰ ਮੈਂ ਕਿਹਾ ਬਣਾਉਣੇ ਆ। ਅਤੇ ਚੰਗੀ ਤਰ੍ਹਾਂ ਫਿੱਟ ਕਰਦੀ, ਨਹੀਂ ਉੱਠ ਖੜ੍ਹਦੀ ਹੈ, ਸੀਟ ਚੱਕੀ ਜਾਂਦੀ ਹੈ। ਅਤੇ ਆਹ ਢੱਕਣ ਜਿਹਾ ਵੀ ਲਾ ਦਈਏ ਅਤੇ ਚਾਬੀ ਨਾਲ ਲੋਕ ਲੱਗਦਾ ਹੁੰਦਾ ਇਹਨੂੰ, ਬੈਟਰੀ ਹੁੰਦੀ ਹੈ ਇੱਧਰਲੇ ਪਾਸੇ। ਅਤੇ ਬਸ ਇਹਨੂੰ ਲਾ ਕੇ ਮਾੜਾ ਜਿਹਾ ਕੱਪੜਾ ਫੇਰੀਏ। ਜੇਬ 'ਚ ਚਾਬੀ ਆ, ਚਾਬੀ ਕੱਢ ਕੇ ਲੱਗ ਜਾ, ਚਾਬੀ ਕੱਢ ਕੇ ਜੇਬ 'ਚੋਂ ਲੋਕ ਲਾ ਦਈਏ ਚੰਗੀ ਤਰ੍ਹਾਂ, ਨਹੀਂ ਲੋਕ ਬੈਟਰੀ ਕੱਢ ਲੈਂਦੇ ਆ। ਚਲੋ ਆ ਗਈ ਲਾਈਟ ਅਤੇ ਸਟਾਰਟ ਕਰੀਏ। ਸਟਾਰਟ ਵੀ ਹੋ ਗਿਆ। ਚਲੋ ਹੁਣ ਗੇੜਾ ਕੱਢ ਕੇ ਦਿਖਾਉਣੇ ਆ ਤੁਹਾਨੂੰ। ਪਲਸਰ ਆਪਣਾ ਤਿਆਰ, ਘੱਟੋ ਘੱਟ ਨਹੀਂ ਤਾਂ 10 ਸਾਲ ਤਾਂ ਹੋ ਹੀ ਗਏ ਇਹਨੂੰ ਲਿਆਂਦੇ ਹੋਏ। ਅਤੇ ਆਹ ਲਾਈਟਾਂ ਚਿੱਟੀਆਂ ਨਵੀਆਂ ਲਵਾਈਆਂ ਨੇ, ਲਾਲ ਲਾਈਟ ਸੀਗੀ ਉਹ ਘੱਟ ਸੀਗੀ ਜਿਹੜੀ ਉੱਪਰਲੀ ਸ਼ੀਸ਼ੇ 'ਚ ਹੁੰਦੀ ਹੈ। ਥੱਲੇ ਲਾਈਟਾਂ ਲਵਾਈਆਂ ਨੇ ਅਤੇ ਹੋਰਨ ਲਿਆਂਦੇ ਪਏ ਆ, ਉਹ ਬਾਅਦ 'ਚ ਲਾਵਾਂਗੇ। ਛੋਟੇ ਹੋਰਨਾਂ ਨਾਲ ਪਿੱਛੇ ਨਹੀਂ ਹਟਦੇ ਲੋਕ ਇੱਥੇ, ਵੱਡੇ ਹੋਰਨ ਨਾਲ ਜਦੀ ਪਿੱਛੇ ਹੋ ਜਾਂਦੇ ਆ। ਪਹਿਲਾਂ ਮੋਟਰਸਾਈਕਲ ਸੀ, ਉਹਨੂੰ ਵੱਡੇ ਹੋਰਨ ਲਾਏ ਹੁੰਦੇ ਸੀਗੇ, ਜਦੀ ਪਰੇ ਪਰੇ ਹੋ ਜਾਂਦੇ ਸੀ, ਇਹਦੇ ਨਾਲ ਪਰੇ ਛੇਤੀ ਹੁੰਦੇ ਨਹੀਂ। ਅਤੇ ਚਲੋ ਹੁਣ ਤੁਹਾਨੂੰ ਇੱਕ ਗੇੜਾ ਕੱਢ ਕੇ ਦਿਖਾ ਦਈਏ।
ਸਵੇਰੇ ਸਕੂਲ ਨੂੰ ਫਿਰ ਆਹ ਬੋਤਲ ਤੈਨੂੰ ਭੇਜਦਾ, ਇਹਦੇ ਵਿੱਚ ਪਾਣੀ ਪਾ ਕੇ ਲੈ ਲਈ।
ਹਾਂ, ਸਾਡਾ ਸਵਾਲ ਨਾ ਕਰ। ਮੇਰੇ ਤੇ ਪਾਣੀ ਪਾ ਸੀ ਨਾ ਮੈਂ
ਚੱਲ ਪਿਆ ਨਾ ਵਧੀਆ।
ਨਹੀਂ ਤੇ ਬੋਲੂਗਾ।
ਮਾਰ ਦੂੰਗਾ।
ਹੁਣ ਉੱਪਰੋਂ ਗੇੜਾ ਕੱਢ ਕੇ ਲਿਆ ਕੇ ਕਢਾ ਦਈਏ ਬਰਾਂਡੇ ਦੇ ਥੱਲੇ।
ਤੇ ਚਿੱਟੇ ਤੇ ਖੀਚ ਕੇ ਮਾਰੂੰਗਾ ਕਿ ਮੇਰਾ ਸਵਾਲ।
ਚੱਲ ਆ ਜਾ ਹੁਣ।
ਇਹ ਕਿੱਥੇ ਨੇ? ਇਹ ਕਰੀ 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 ਕਿੱਦਾਂ ਇਹ।
ਆ ਜਾ ਯਾਰ, ਆ ਗਿਆ, ਆ ਗਿਆ। ਥੋੜ੍ਹੀ ਜਿਹੀ ਆਵਾਜ਼ ਜਿਹੀ ਆਉਂਦੀ ਆ ਕਿਸੇ ਚੀਜ਼ ਦੀ, ਉਹ ਦੇਖਾਂਗੇ ਬਾਅਦ 'ਚ। ਮਾੜੀ ਮੋਟੀ ਪਹਿਲਾਂ ਨਹੀਂ ਆਉਂਦੀ ਸੀਗੀ, ਉਹ ਹੁਣ ਬਾਅਦ 'ਚ ਦੇਖਾਂਗੇ। ਮਾੜੀ ਮੋਟੀ ਆ, ਉਹ ਖਰਾਬੀ ਨਹੀਂ ਹੈਗੀ ਕੁਛ, ਉਹ ਕੋਈ ਚੀਜ਼ ਨਾਲ ਲੱਗਦੀ ਹੈ। ਚਲੋ ਜੀ, ਆਪਣਾ ਪਲਸਰ ਤਿਆਰ। ਹੁਣ ਨੇੜੇ ਤੇੜੇ ਆਉਣ ਜਾਣ ਨੂੰ ਠੀਕ ਹੈ। ਇੱਕ ਇਹਦੀਆਂ ਪਲੇਟਾਂ ਦੂਜੀਆਂ ਨੇ, ਉਹ ਸਰਕਾਰੀ ਪਲੇਟਾਂ ਜਿਹੜੀਆਂ ਕਹਿੰਦੇ ਨੇ ਖੜ੍ਹਾ ਰਹਿਣ ਕਰਕੇ ਪਹਿਲਾਂ ਵਾਲੀਆਂ ਪਲੇਟਾਂ ਨੇ, ਸਰਕਾਰੀ ਲਵਾ ਨਹੀਂ ਹੋਈਆਂ। ਉਹ ਜਾਊਂਗਾ ਮੈਂ, ਉਹ ਤਾਂ ਜਦੀ ਉਹਨਾਂ ਨੇ ਫਿੱਟ ਕਰ ਦੇਣੀਆਂ ਨੇ, ਲੈ ਕੇ ਜਾਊਂਗਾ, ਦੂਜੀਆਂ ਲਾ ਦੇਣੀਆਂ ਨੇ, ਇਹ ਲਾ ਦੇਣੀਆਂ, ਉਤਾਰ ਦੇਣੀਆਂ ਨੇ, ਦੂਜੀਆਂ ਲਾ ਦੇਣੀਆਂ ਨੇ, ਥੋੜ੍ਹੇ ਜਿਹੇ ਪੈਸੇ ਲੈਣਗੇ। ਚਲੋ, ਅਤੇ ਬਾਕੀ ਠੀਕ ਆ, ਚਲੋ ਫਿਰ ਮਿਲਦੇ ਹਾਂ। ਜੇ ਮੋਟਰਸਾਈਕਲ ਠੀਕ ਕਰਾਉਣਾ ਹੋਵੇ ਤਾਂ ਕਮੈਂਟ ਕਰਕੇ ਦੱਸਿਓ। ਧੰਨਵਾਦ ਵੀਡੀਓ ਦੇਖਣ ਲਈ।
ਅਗਰ ਮੈਨੂੰ ਕੋਈ ਵੱਡੀ ਬੋਤਲ ਹੀ ਜਾਣੀ ਕਿਹਾ ਮੈਂ।
ਰੁਕ ਜਾ। ਸਾਡੀ ਦੁਕਾਨ 'ਚ ਮਿਸਤਰੀ ਹੈ ਇੱਕ, ਉਹ ਕਹਿੰਦਾ ਸੀ ਬਿਨਾਂ ਟੈਂਕੀ ਲਿਆਉਣ ਤੋਂ ਮੋਟਰਸਾਈਕਲ ਤਿਆਰ ਹੀ ਨਹੀਂ ਹੋਣਾ। ਬਹੁਤ ਕੋਸ਼ਿਸ਼ ਕੀਤੀ, ਮੇਰੀ ਅੱਧੀ ਬੋਤਲ ਪੈਟਰੋਲ, ਤਕਰੀਬਨ ਅੱਧੀ ਨਵਾਂ ਪੈਟਰੋਲ, ਅੱਧੀ ਪੁਰਾਣੀ ਪੈਟਰੋਲ ਖਰਾਬ ਹੋ ਗਈ ਟੈਂਕੀ ਧੋਣ ਧੋਣ 'ਚ। ਰੰਗ ਪਾਇਆ, ਉਹ ਉਤਰੀ ਜਾਵੇ, ਫਿਰ 2 ਦਿਨ ਉੱਦਾਂ ਹੀ ਰੱਖੀ ਰੱਖੀ, ਫਿਰ ਉਹਦੇ ਬਾਅਦ ਬਲੋਰ ਫੇਰਿਆ ਚੰਗੀ ਤਰ੍ਹਾਂ ਗਰਮ ਹਵਾ ਦਾ ਵਿੱਚ ਟੈਂਕੀ ਦੇ, ਸੁਕਾਈ, ਸੁਕਾਉਣ ਤੋਂ ਬਾਅਦ ਫਿਰ ਤੇਲ ਪਾਇਆ, ਫਿਰ ਜਦ ਤੇਲ ਪਾਇਆ ਪੈਟਰੋਲ, ਫਿਰ ਜਿਹੋ ਜਿਹਾ ਪਾਇਆ ਸੀ ਉਹੋ ਜਿਹਾ ਹੀ ਨਿਕਲਿਆ ਆ। ਅਤੇ ਪਿਕਅਪ ਮਤਲਬ ਸਪੀਡ ਵੀ ਠੀਕ ਸੀ। ਅੱਗੇ ਦੇਲੀਆਂ ਚੜ੍ਹਦਾ ਸੀਗਾ, ਚੜ੍ਹਦੇ ਸਾਰ ਹੀ ਚੜ੍ਹਦਾ ਨਹੀਂ ਸੀ, ਬੰਦ ਹੋ ਜਾਂਦਾ ਸੀਗਾ, ਖਿੱਚ ਕੇ ਲਿਆਉਣਾ ਪੈਂਦਾ ਸੀਗਾ, ਕਿਉਂਕਿ ਟੈਂਕੀ 'ਚ ਕਚਰਾ ਸੀਗਾ ਅਤੇ ਪਾਣੀ ਸੀਗਾ। ਜਿਵੇਂ ਜਹਾਜ਼ ਕਰੈਸ਼ ਹੋਇਆ ਅਹਿਮਦਾਬਾਦ, ਉੱਦਾਂ ਉਹਦੀ ਟੈਂਕੀ 'ਚ ਵੀ ਜੰਗਾਲ ਲੱਗਿਆ ਹੋਇਆ ਸੀ।
ਅਤੇ ਉੱਦਾਂ ਹੀ ਉਹਨੇ ਵੀ ਸਪੀਡ ਨਹੀਂ ਫੜੀ, ਉੱਪਰ ਉੱਠ ਹੀ ਨਹੀਂ ਸਕਿਆ। ਉਵੇਂ ਮੇਰਾ ਮੋਟਰਸਾਈਕਲ ਜਦ ਦੇਹਲੀਆਂ ਚੜ੍ਹਾਉਂਦੇ ਸੀਗੇ, ਚੜ੍ਹਦਾ ਹੀ ਨਹੀਂ ਸੀਗਾ, ਪਿੱਛੇ ਰੁੜ ਜਾਂਦਾ ਸੀ, ਉੱਤਰ ਕੇ ਚਾੜ੍ਹਨਾ ਪੈਂਦਾ ਸੀ। ਉਹ ਹੁਣ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ, ਵਧੀਆ ਪੈਟਰੋਲ ਪਾ ਕੇ, ਚਲਾ ਕੇ, ਘੁਮਾ ਕੇ ਦੇਖਿਆ, ਐਨ ਵਧੀਆ ਪਿਕਅਪ ਆ ਅਤੇ ਵਧੀਆ ਚੱਲਦਾ। ਅਤੇ ਹੁਣ ਥੋੜ੍ਹਾ ਜਿਹਾ ਪੈਟਰੋਲ ਘੱਟ ਆ, ਕੱਲ੍ਹ ਨੂੰ ਹੋਰ ਬੋਤਲ ਭਰਾ ਕੇ ਲਿਆਵਾਂਗੇ, ਪਾਵਾਂਗੇ ਅਤੇ ਕਢਾ ਦਾਂਗੇ। ਇੱਥੇ ਪਿੰਡ 'ਚ ਕਿਤੇ ਆਸ ਪਾਸ ਜਾਣਾ ਪੈਂਦਾ ਨੇੜੇ ਤੇੜੇ, ਤਾਂ ਮੋਟਰਸਾਈਕਲ ਦੀ ਵਰਤੋਂ ਕਰਾਂਗੇ। ਅਤੇ ਚਲੋ, ਬਿਨਾਂ ਟੈਂਕੀ ਲਿਆਉਣ ਤੋਂ ਕੰਮ ਚੱਲ ਗਿਆ। ਕਹਿੰਦੇ ਆ ਵੀ ਪਲਸਰ ਦੀ ਟੈਂਕੀ ਜਲਦੀ ਮਿਲਦੀ ਨਹੀਂ, ਘੁੰਮਣਾ ਪੈਂਦਾ, ਅਤੇ ਉਹ ਘੁੰਮਣ ਲਈ ਥੋੜ੍ਹਾ ਜਿਹਾ ਬਚ ਗਿਆ। ਇੱਕ ਦੋ ਵਿੱਚ ਥੋੜ੍ਹੇ ਜਿਹੇ ਸੁਰਾਖ ਨੇ, ਉਹ ਮੈਂ ਕਹਿੰਦਾ MC ਲਿਆ ਕੇ ਉਹ ਸੁਰਾਖ ਲਾ ਕੇ ਪੂਰੀ ਟੈਂਕੀ ਮੈਂ ਟੇਪ ਕਰਾ ਦੇਣੀ ਹੈ ਕਾਲੇ ਰੰਗ ਨਾਲ। ਅਤੇ ਉਹ ਕਾਲੇ ਰੰਗ ਨਾਲ ਟੇਪ ਕਰਾਉਣ ਨਾਲ ਹੀ ਸੁਰਾਖ ਹੋਏ ਨੇ, ਉਹ 'ਚ ਕਚਰਾ ਫਸਿਆ ਰਹਿੰਦਾ ਸੀ, ਉਹਦੇ ਨਾਲ ਸੁਰਾਖ ਹੋ ਗਏ। ਹੁਣ ਉਹ MC ਲਾ ਕੇ ਦੀਵਾਰ 'ਤੇ ਪੂਰੀ ਚੰਗੀ ਤਰ੍ਹਾਂ ਸਾਫ਼ ਕਰਕੇ ਟੇਪ ਲਵਾ ਦੇਣੀ ਆ, ਵਧੀਆ ਬਣ ਜਾਣਾ। ਅਤੇ ਚਲੋ ਫਿਰ ਮਿਲਦੇ ਹਾਂ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।